ਤਨ ਧਨ ਸੰਪੈ ਸੁਖ ਦਿਓ ਅਰ ਜਿਹ ਨੀਕੇ ਧਾਮ, ਕਹੋ ਨਾਨਕ ਸੁਨ ਰੇ ਮਨਾ ਸਿਮਰਤ ਕਾਹੇ ਨ ਰਾਮ। ਨੌਵੇਂ ਪਾਤਸ਼ਾਹ ਜੀ ਆਪਣੇ ਅੱਠਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਤਨ ਧਨ ਸੰਪੈ ਸੁਖ ਦਿਓ। ਹੇ ਮਨੁੱਖ, ਜਿਸ ਕਰਤੇ ਨੇ ਤੈਨੂੰ ਸਰੀਰ, ਧਨ, ਸੰਪਤੀ, ਸੁੱਖ ਸਹੂਲਤਾਂ ਜਿਨ੍ਹਾਂ ਨੂੰ ਤੂੰ ਵਰਤਦਾ ਏਂ ਤੇ ਸੁੱਖ ਮਾਣਦਾ ਏਂ, ਇਹ ਸਭ ਕੁਝ ਦਿੱਤਾ ਹੈ। ਅਰ ਜਿਹ ਨੀਕੇ ਧਾਮ, ਅਤੇ ਸੋਹਣਾ ਘਰ, ਰਿਹਾਇਸ਼ ਬਖਸ਼ਿਆ ਹੈ, ਜਿੱਥੇ ਰਹਿ ਕੇ ਤੂੰ ਆਪਣੇ ਜੀਵਨ ਨੂੰ ਚੰਗੀ ਤਰ੍ਹਾਂ ਮਾਣਦਾ ਹੈ। ਕਹੋ ਨਾਨਕ ਸੁਨ ਰੇ ਮਨਾ, ਹੇ ਮੇਰੇ ਮਨਾ ਸੁਣ, ਧਿਆਨ ਕਰ, ਇੰਨੀਆਂ ਦਾਤਾਂ ਜਿਸ ਨੇ ਤੈਨੂੰ ਦਿੱਤੀਆਂ ਨੇ, ਉਸ ਰਮੇ ਹੋਏ ਵਿਆਪਕ ਰੱਬ ਨੂੰ ਯਾਦ ਕਿਉਂ ਨਹੀਂ ਕਰਦਾ? ਉਸ ਦੇ ਸ਼ੁਕਰ ਵਿੱਚ ਕਿਉਂ ਨਹੀਂ ਜੁੜਦਾ? ਜਿਸ ਦੇ ਦਿੱਤੇ ਅਨੇਕ ਸੁੱਖ ਭੋਗਦਾ ਏਂ, ਉਸ ਦਾ ਧੰਨਵਾਦ ਕਰ, ਸ਼ੁਕਰ ਕਰ।